ਜੀ ਕੀ ਨਾਮ ਤੁਹਾਡਾ ਤੇ ਕੀ ਗੱਲ ਵਈ ਸਰ ਮੇਰਾ ਨਾਮ ਮਹੇਸ਼ ਕੁਮਾਰ ਆ ਤੇ ਸਰ ਮੇਰਾ ਬੇਟਾ ਸ਼ੁਕਰਵਾਰ ਰਾਤ 9:30 ਦਾ ਘਰੋਂ ਗਿਆ ਵਾ ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ ਕੀ ਨਾਮ ਬੇਟੇ ਦਾ ਲਖਸ਼ ਸਰ ਕਿੰਨੀ ਉਮਰ ਹੈ ਸਰਾਂ ਸਾਲ ਇਹ ਕੀ ਆਪਣਾ ਦਰਖਾਸਤ ਦਿੱਤੀ ਦਿੱਤੀ ਹੈ ਸਾਹਿਬ ਜੀ ਹੁਣ ਤਾਂ ਕੀ ਜਾਣਕਾਰੀ ਕੋਈ ਕੁਝ ਵੀ ਨਹੀਂ ਸਰ ਕੱਲ ਫਿਰ ਬਲਾਸਮਿਠਾਣੇ ਤੇ ਕਹਿੰਦੇ ਸੀ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਡਿਸਪੈਨਰ ਨੂੰ ਪੁੱਛ ਲੈ ਕਿ ਕੋਈ ਕਿੰਟਾ ਹੈਗਾ ਵਾ ਜੇ ਕੋਈ ਕੋ ਹੈਗਾ ਤਾਂ ਇਹ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ ਇਹ ਬਾ ਚੇ ਜੇ ਕਿ ਤੋ ਕੋਸ਼ੋ ਹੋ ਗਿਆ ਤੇ ਬਜ ਤੂੰ ਵੀ ਬੜਾ ਤਕੇ ਖਾਏਗਾ ਜੇ ਕੋਈ ਤਰ ਮੁੰਡਾ ਲਬਲੂ ਬੁਕੇ ਕੇ ਢੀਸੇ ਦਰ ਕਰੋ ਕੋਈ ਤਾਂ ਆਏ ਕੋਈ ਤੁਹਾਨੂੰ ਸ਼ਾਕ ਸਰ 140 ਘੰਟੇ ਹੋ ਗਏ ਜੇ ਕੋਈ ਤੁਹਾਨੂੰ ਸ਼ਾਕਾ ਕਿਸੇ ਬੰਦੇ ਦੇ ਸਰ ਸ਼ਾਕ ਮੈਨੂੰ ਕਿਸੇ ਤੇ ਨਹੀਂ ਗਿਆ ਸ਼ਾਕ ਮੈਨੂੰ ਮੁੰਡੇ ਤੇ ਮੈਨੂੰ ਬੁੜਾ ਉੱਟ ਜਾ ਰਿਹਾ ਬਾਰ ਬਾਰ ਦਿਮਾਗ ਖਰਾਬ ਹੋ ਰੋ ਰਿਹਾ ਸਾਹਿਬ ਰੇਤ ਤੋ ਵੀਡੀਓ ਚ ਆਇਆ ਸਾਹਮਣੇ ਸਰ ਸਾਹਿਬ ਬਿਲਕੁਲ ਆਇਆ ਲਾ ਕੇ ਗਿਆ ਉਹਨੂੰ ਸਰ ਅੱਛਾ ਲਾ ਕੇ ਗਿਆ ਉਹਨੂੰ ਲਾ ਕੇ ਗਿਆ ਉਹਦਣਾ ਨਾ ਇਹਦੀ ਕਿਤੇ ਤੋਂ ਹੀ ਇਹ ਫੋਨ ਦੀ ਅੱਛਾ ਅੱਛਾ ਜੇ ਤੂੰ ਕੋਈ ਲੱਗਦਾ ਹੈ ਕਿ ਇਹ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ ਕੁੜੀ ਦਾ ਕੋਈ ਚੱਕਰ ਨਹੀਂ ਗਾ ਬਟ ਇਹ ਆ ਵੀ ਹੋ ਵੀ ਸਕਦਾ ਆਪਾਂ ਨੂੰ ਆਪਾਂ ਨੂੰ ਵੀ ਪਤਾ ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕਿਸੇ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ ਸਾਡੇ ਸਾਹਮਣੇ ਨਹੀਂ ਕਿ ਲੱਗਦਾ ਵੀਡੀਓ ਦੇ ਵਿੱਚ ਵੀ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ ਸਰ ਉਹ ਮੁੰਡੇ ਨੂੰ ਮੈਂ ਪੁੱਛਿਆ ਕਿ ਨਰਤੀ ਜਦੋਂ ਮੇਰਾ ਮੁੰਡਾ ਗੈਪ ਹੋਇਆ ਹੋਣਾ ਚਲ ਗਿਆ ਘਰੋਂ ਉਨੇ ਮੇ 1147 ਤੇ ਫੋਨ ਕੀਤਾ ਮੈਂ ਕਹਾ ਸਹਿਬ ਹਲੇ ਵੀ ਹੱਥ ਜੋੜ ਕੇ ਤੈਨੂੰ ਕਹਿਣਾ ਪਿਆ ਯਾਰ ਮੈਂ ਦੱਸਦੇ ਤੇਰਨਾ ਰਹਿੰਦਾ ਵਾ ਤੇਰਨਾ ਹੀ ਘੁੰਮਦਾ ਤੇਰਨੇ ਮਾਰਦਾ ਤੇ ਜਾਂਦਾ ਤੇਰਨੇ ਖਾਂਦਾ ਪੀਂਦਾ ਤੇਰਨੇ ਸੌਂਦਾ ਉਹ ਪਾਜੀ ਬੰਦਾ ਕਹ ਰਿਹਾ ਵੀ ਮੇਰੇ ਕੋਲ ਅੰਕਲ ਹੈ ਹੀ ਨਹੀਂ ਅੱਛਾ ਤੇ ਵੀਡੀਓ ਕਿੰਨੇ ਵੇ ਦੀ ਉਹ ਹੋ ਗਈ ਹੈ ਜੇ 9:00 ਦੀ 9:20 ਦੀ 9:25 ਦੀ 9:30 ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਉਂਦੀ ਅੱਛਾ ਲਾਉਂਦੀ ਕੀ ਨਾਮ ਹੈ ਮੁੰਡੇ ਦਾ ਸਹਿਪ੍ਰੀਤ ਤੇ ਮੇਰੇ ਵੀਰ ਦਾ ਨਾਮ ਲਖਸ਼ ਤੇ ਆਪਣਾ ਜਿਹੜੋ ਲੈ ਕੇ ਗਿਆ ਉਹਨਾਂ ਨਾਲ ਗੱਲ ਕੀਤੀ ਉਸ ਤੋਂ ਬਾਅਦ ਤੁਸੀਂ ਸਰ ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ ਤਾਂ ਹੀ ਲੈ ਕੇ ਗਿਆ ਹੋ ਵੀਡੀਓ ਜੇ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਹਾਂ ਸਰ ਉਹ ਵੀਡੀਓ ਹੀ ਨੇ ਆਪ ਕਢਾਈਆਂ ਅੱਛਾ ਆਪਾਂ ਨਹੀਂ ਕਢਾਈਆਂ ਮੈਂ ਤੇ ਨੋਟ ਹੁਣ ਤੁਸੀਂ ਕੀ ਮੰਗ ਕਰਦੇ ਜੀ ਸਰ ਮੈਂ ਮੰਗ ਕਰਦਾ ਕਿ ਮੇਰਾ ਬੱਚਾ ਘਰ ਆਣਾ ਚਾਹੀਦਾ ਵਾ ਮੇਰੇ ਪੂਰੀ ਪਰਿਵਾਰੀ ਕਮੇਚੀ ਨਹੀਂ ਆ ਨਹੀਂ ਹੁੰਦੀ ਤਾਂ ਫਿਰ ਅਗਲਾ ਸਟੈਪ ਕੀ ਹੋਏਗਾ ਸਰ ਅਗਲਾ ਸਟੈਪ ਇਹੀ ਹੈ ਚਲੋ ਮਾਰੇ ਮੇਰੇ ਸਾਥ ਆ ਸਾਰੀ ਮੁੰਨਾ ਮੇਰੇ ਨਾਲ ਆ ਜੇ ਮੈਂ ਗਲਤ ਆ ਤੁਸੀਂ ਆ ਕੇ ਮੈਨੂੰ ਪੁੱਛੋ ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚੱਲਦਾ ਸਰ ਮੈਂ ਫਿਰ ਧਰਨਾ ਧਰਨ ਦੇ ਕੇ ਫਿਰ ਐਸਐਸ ਜਸਿੰਦਰ ਕੁਮਾਰ ਥਾਣਾ ਕਟੋਰਮੈਂਟ ਅੰਮ੍ਰਿਤਸਰ ਮੈਂ ਤਫ਼ਤੀਸ਼ੀ ਅਫਸਰ ਲੱਗਾ ਹੋਇਆ ਹਾਂ ਜੀ ਜਿਹੜਾ ਬੱਚਾ ਗੁੰਮ ਹੋਇਆ ਹੈ ਤਾਂ ਕਿਆ ਕਿਆ ਮੰਗਤਾ ਹੈ ਉਹ ਬੱਚਾ ਗੁੰਮ ਹੋਇਆ ਸੀ ਇੱਕ ਹਰਮੇਸ਼ ਕੁਮਾਰ ਪੁੱਤਰ ਕਿਸਨ ਲਾਲ ਵਾਸੀ ਮਕਾਨ ਨੰਬਰ 36 ਕਰੀ ਨੰਬਰ 3 ਸਿਵ ਨਗਰ ਸਾਮਤੀ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਜੋ ਕਰੀਬ ਵਕਤ 9:30 ਵਜੇ ਧਰੋਂ ਗਿਆ ਰੋਟੀ ਮੰਦ ਤੋਂ ਬਾਅਦ ਘਰ ਵਾਪਸ ਨਹੀਂ ਆਇਆ ਉਹਦੇ ਪਿੱਛੇ ਦੇ ਬਿਆਨਾਂ ਤੇ ਐਫਆਈਆ ਨੰਬਰ 45 ਮਿਤੀ 2 4 21 ਨੂੰ ਮੁਕੱਦਮਾ ਦਰਜ ਕਰ ਦਿੱਤਾ ਤੇ ਅਤੇ ਇਹਨੂੰ ਕੱਦਵੇਂ ਦੇ ਸਬੰਧ ਵਿੱਚ ਇਲਾਕੇ ਦੇ ਏਰੀਆ ਵਿੱਚ ਕੈਮਰੇ ਇੱਕ ਚੈੱਕ ਕੀਤੇ ਕਿ ਕਿੱਥੇ ਜਾ ਰਹੇ ਹਨ ਤੇ ਜੋ ਤਫ਼ਤੀਸ਼ ਸਾਹਮਣੇ ਆਉਗੀ ਉਹਨੇ ਵਿੱਚ ਲਿਆਂਦੀ ਜਾਊਗੀ